ਅਸੀਂ ਗਾਉਂਦੇ ਸੀ ਨਾ, ਮਿੱਤਰਾਂ ਦੀ ਮੋਟਰ ਤੇ ਨਿੱਤ ਕੱਚ ਦੀ ਗਲਾਸੀ ਖੜਕੇ, ਤੇ ਬਾਪੂ ਉਦੋਂ ਹੌਕਾ ਲੈ ਕੇ ਕਹਿੰਦਾ ਸੀ, ਕਰਜ਼ੇ ਦੀ ਰੜਕ ਜੱਟਾ, ਉਹ ਤੇਰੀ ਅੱਖ 'ਚ ਕਸੀਰ ਵਾਂਗੂ ਰੜਕੇ। ਪਰ ਬਾਪੂ ਨੂੰ ਕੀ ਪਤਾ ਸੀ, ਇਹ ਸ਼ਰਾਬਾਂ ਪੀਣ ਵਾਲੇ ਪੁੱਤ ਇੱਕ ਦਿਨ ਸਪਰੇਆਂ ਵੀ ਪੀਣਗੇ ਤੇ ਅਣਖਾਂ ਨਾਲ ਜੀਣ ਵਾਲੇ ਮਰ ਮਰ ਕੇ ਜੀਣਗੇ। ਉਹ ਜਦੋਂ ਮੈਂ ਘਰ ਨੂੰ ਮੁੜਿਆ ਸੀ, ਉਹ ਚੁੱਪਚਾਪ ਬੈਠਾ ਸੀ, ਵਿਹੜੇ ਵਿੱਚ ਵਾਣ ਦੀ ਮੰਜੀ ਤੇ ਮੇਰਾ ਬਾਪ ਬੈਠਾ ਸੀ। ਉਹ ਇੰਜ ਲੱਗਿਆ ਜਿਵੇਂ ਕੋਈ ਭਾਰ ਮਨ ਤੋਂ ਹੂੰਝ ਕੇ ਹਟਿਆ, ਹੁਣੇ ਹੁਣੇ ਸਾਫੇ ਨਾਲ ਅੱਖਾਂ ਪੂੰਝ ਕੇ ਹਟਿਆ। ਉਹ ਜਦੋਂ ਉੱਠਦਾ ਬਾਪੂ ਤੇ ਮੈਨੂੰ ਪੁੱਛਦਾ ਬਾਪੂ, ਮੈਂ ਇੰਨੇ ਦਰਦ ਪੀਤੇ ਨੇ, ਗਲਾ ਫਿਰ ਵੀ ਕਿਉਂ ਸੁੱਕ ਜਾਂਦਾ ਏ? ਮੈਂ ਇੰਨੇ ਦਰਦ ਪੀਤੇ ਨੇ, ਗਲਾ ਫਿਰ ਵੀ ਕਿਉਂ ਸੁੱਕ ਜਾਂਦਾ ਏ? ਕੀ ਮੋਏ ਬੰਦਿਆਂ ਦੇ ਨਾਲ ਇਹ ਕਰਜ਼ਾ ਵੀ ਮੁੱਕ ਜਾਂਦਾ ਏ? ਇਹ ਜ਼ਖਮ ਕੈਸੇ ਨੇ, ਇਹਨਾਂ ਤੇ ਖਰੀਂਢ ਨਹੀਂ ਆਉਂਦੀ। ਧੀ ਦਾ ਫਰਜ਼ ਸਿਰਾਂ ਤੇ ਕਰਜ਼, ਪਿਓ ਨੂੰ ਨੀਂਦ ਨਹੀਂ ਆਉਂਦੀ। ਹੋ ਇੱਕਦਮ ਡੋਲਦਾ ਬਾਪੂ, ਸੰਭਲ ਕੇ ਬੋਲਦਾ ਬਾਪੂ, ਕੀ ਇਸ ਨਰਕ ਤੋਂ ਭੈੜਾ ਹੋਰ ਵੀ ਕੋਈ ਨਰਕ ਹੁੰਦਾ ਏ? ਉਹ ਕੀ ਇਸ ਨਰਕ ਤੋਂ ਭੈੜਾ ਹੋਰ ਵੀ ਕੋਈ ਨਰਕ ਹੁੰਦਾ ਏ? ਭਲਾ ਆਸ ਤੇ ਸਲਫਾਸ ਦੇ ਵਿੱਚ ਕਿੰਨਾ ਕੁ ਫਰਕ ਹੁੰਦਾ ਏ? ਸਤਿ ਸ੍ਰੀ ਅਕਾਲ ਦੋਸਤੋ, ਜਿਹੜਾ ਮੈਂ ਪਹਿਲਾਂ ਗੀਤ ਕੱਢਿਆ ਸੀ ਜੱਟਾਂ ਤੇ ਕਿ ਬੈਠਾ ਵਿੱਚ ਪੰਜਾਬ ਦੇ ਜੱਟ ਭੁੱਖਾ ਮਰਦਾ, ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ। ਮੈਨੂੰ ਪੰਜਾਬ ਦੇ ਵਿੱਚੋਂ ਕੋਨੇ-ਕੋਨੇ ਤੋਂ ਫੋਨ ਆਏ ਨੇ, USA ਤੋਂ, ਦੁਬਈ ਤੋਂ, ਸਾਈਪਰਸ ਤੋਂ, ਹਰਿਆਣੇ ਦੇ ਵਿੱਚੋਂ, ਰਾਜਸਥਾਨ ਤੋਂ, ਬੰਗਲੌਰ ਤੋਂ। ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਗੀਤ ਲਿਖਿਆ ਹੈ, ਜਿੰਨੇ ਟੁਕੜੇ ਹੋਣੇ ਦਿਲ ਦੇ ਨੀ, ਹਰ ਟੁਕੜੇ ਤੇ ਤੇਰਾ ਨਾਂ ਆਉਣਾ। ਹਰਦੇਵ ਮਾਹੀ ਨੰਗਲ ਦਾ ਗੀਤ ਸੀ, ਉਹਦੇ ਰਾਹੀਂ ਜੱਟ ਦੇ ਹਾਲਾਤ ਦੱਸਣ ਦੀ ਕੋਸ਼ਿਸ਼ ਕਰਨ ਲੱਗਿਆ ਕਿ ਕੋਈ ਜੱਟਾਂ ਦੀ ਕਿਉਂ ਸੁਣਦਾ ਨਹੀਂ। ਇਹ ਸਭ ਨੂੰ ਸਮਝਣਾ ਬਹੁਤ ਜ਼ਰੂਰੀ ਏ। ਹੋ ਜਦੋਂ ਸਿਰ ਤੋਂ ਕਰਜ਼ਾ ਨਹੀਂ ਲਹਿੰਦਾ, ਖੁਦਕੁਸ਼ੀ ਕਰਨਾ ਬਣ ਜਾਂਦਾ ਮਜਬੂਰੀ ਏ। ਇਹ ਹੱਥ 'ਚ ਫੈਸਲਾ ਲੀਡਰਾਂ ਦੇ, ਹੱਲ ਕਰਨਗੇ ਤਾਂ ਇਹ, ਜੇ ਕਰਨਗੇ ਹੱਲ ਇਹ ਤਾਂ ਹੋਣਾ ਏ। ਹੋ ਜਿੰਨੇ ਕਰਦੇ ਨੇ ਕਿਸਾਨ ਖੁਦਕੁਸ਼ੀਆਂ, ਇਹਦੇ ਵਿੱਚ ਸਰਕਾਰੇ ਤੇਰਾ ਨਾਂ ਆਉਣਾ ਏ। ਸਾਡੇ ਕਰਕੇ ਬਿੱਲ ਮਾਫ ਮੋਟਰਾਂ ਦੇ, ਘਰਾਂ ਦੇ ਬਿੱਲਾਂ ਦੀ ਨ੍ਹੇਰੀ ਬਣਾ ਦਿੱਤੀ। ਉਹ ਖਰੀਦ ਕੇ ਸਸਤੀਆਂ ਫਸਲਾਂ, ਓਏ ਅੱਗੇ ਫ੍ਰੀ ਆਟਾ ਦਾਲ ਚਲਾ ਦਿੱਤੀ। ਆਪ ਸੌਂਦੇ ਤੁਸੀਂ ਏਸੀਆਂ 'ਚ, ਜੱਟ ਨੇ ਧੁੱਪਾਂ ਵਿੱਚ ਤਬਾਹ ਹੋਣਾ ਏ। ਉਹ ਜਿੰਨੇ ਕਰਦੇ ਨੇ ਕਿਸਾਨ ਖੁਦਕੁਸ਼ੀਆਂ, ਇਹਦੇ ਵਿੱਚ ਸਰਕਾਰੇ ਤੇਰਾ ਨਾਂ ਆਉਣਾ ਏ। ਅਸੀਂ ਲਾ ਕੇ ਵੇਖ ਲੈ ਧਰਨੇ ਵੀ, ਸਾਡੀਆਂ ਫਸਲਾਂ ਤਾਂ ਰੁਲ ਰੁਲ ਵਿਕਣਗੀਆਂ। ਇਹ ਸਰਕਾਰਾਂ ਨੇ ਵਪਾਰੀਆਂ ਦੀਆਂ, ਜੱਟਾਂ ਤੇ ਕਿੱਥੇ ਵਿਸਣਗੀਆਂ। ਇਹਨਾਂ ਮਾਰਨਾ ਕੱਲੇ ਕਿਸਾਨਾਂ ਨੂੰ, ਹੋਰ ਨਾ ਕਿਸੇ ਵੱਲ ਇਹਨਾਂ ਦਾ ਧਿਆਨ ਹੋਣਾ ਏ। ਉਹ ਜਿੰਨੇ ਕਰਦੇ ਨੇ ਕਿਸਾਨ ਖੁਦਕੁਸ਼ੀਆਂ, ਇਹਦੇ ਵਿੱਚ ਸਰਕਾਰੇ ਤੇਰਾ ਨਾਂ ਆਉਣਾ ਏ। ਰਹਿੰਦਾ ਖੁੰਹਦਾ ਮਾਰ ਲਿਆ ਇਹਨਾਂ ਗਾਇਕਾਂ ਨੇ। ਉਹ ਜੋ ਜੱਟ ਨੂੰ ਬਦਮਾਸ਼ ਪਏ ਦੱਸਦੇ ਨੇ, ਸਾਨੂੰ ਵੀ ਦੱਸ ਦਿਓ ਕੰਜਰੋ, ਇਹ ਜੱਟ ਕਿੱਥੇ ਅਸਲਾ ਰੱਖਦੇ ਨੇ। ਹੋਰ ਤੁਹਾਡੇ ਸੁਣ ਸੁਣ ਗੀਤ ਸਰਕਾਰਾਂ ਨੇ ਜੱਟ ਨੂੰ ਜਮਾਂ ਹੀ ਖੂੰਜੇ ਲਾ ਦੇਣਾ ਏ। ਜਿੰਨੇ ਕਰਦੇ ਨੇ ਕਿਸਾਨ ਖੁਦਕੁਸ਼ੀਆਂ, ਇਹਦੇ ਵਿੱਚ ਸਰਕਾਰੇ ਤੇਰਾ ਨਾਂ ਆਉਣਾ। 6 ਮਹੀਨੇ ਮਰਦਾ ਜੱਟ ਖੇਤਾਂ ਵਿੱਚ, ਹੋ 30-35 ਹਜ਼ਾਰ ਕਿੱਲੇ ਦੀ ਫਸਲ ਦਾ ਮੁੱਲ ਪੈਂਦਾ ਏ। ਇੰਨੇ ਕੁ ਦੀ ਤਾਂ ਸਰਕਾਰੀ ਅਫਸਰ ਇੱਕ ਦਿਨ ਵਿੱਚ ਰਿਸ਼ਵਤ ਪਿਆ ਲੈਂਦਾ ਏ। ਕਿਸੇ ਨਹੀਂ ਸੁਣਨੀ ਮਾਣਕਾ ਜੱਟਾਂ ਦੀ, ਉਹ ਇਹਨਾਂ ਦੇ ਬੱਚਿਆਂ ਤਾਂ ਕਰਜ਼ਿਆਂ ਥੱਲੇ ਜਵਾਨ ਹੋਣਾ ਏ। ਉਹ ਜਿੰਨੇ ਕਰਦੇ ਨੇ ਕਿਸਾਨ ਖੁਦਕੁਸ਼ੀਆਂ, ਇਹਦੇ ਵਿੱਚ ਸਰਕਾਰੇ ਤੇਰਾ ਨਾਂ ਆਉਣਾ ਏ। ਉਹ ਜਿੰਨੇ ਕਰਦੇ ਨੇ ਕਿਸਾਨ ਖੁਦਕੁਸ਼ੀਆਂ, ਇਹਦੇ ਵਿੱਚ ਸਰਕਾਰੇ ਤੇਰਾ ਨਾਂ ਆਉਣਾ ਏ। ਉਹ ਸਾਡੀ ਬਿਜਲੀ ਤੇ ਡਾਕਾ, ਸਾਡੇ ਪਾਣੀਆਂ ਤੇ ਡਾਕਾ, ਹੋ ਦੱਸੋ ਭੁੱਲ ਜੇ ਪੰਜਾਬ ਅੱਜ ਕਿਹੜਾ ਕਿਹੜਾ ਸਾਕਾ। ਸਾਡੇ ਮੂੰਹਾਂ ਵਿੱਚੋਂ ਬੁਰਕੀ ਤਾਂ ਖੋਹ ਲਈ ਤੂੰ ਚਲਾਕਾ, ਹੁਣ ਆਖਦਾ ਏ ਪੰਜਾਬ ਐਵੇਂ ਕਰਦਾ ਖੜਾਕਾ।
ਨੀ ਤੂੰ ਕੈਸੀ ਅੱਗ ਲਾਈ ਦਿੱਲੀਏ, ਨੀ ਤੂੰ ਕੈਸੀ ਅੱਗ ਲਾਈ, ਸਾਡਾ ਮੱਚੇ ਲੂੰ ਲੂੰ। ਹੋ ਜੀਹਤੋਂ ਸੁਣਿਆ ਨਹੀਂ ਜਾਂਦਾ, ਲੈ ਲਓ ਕੰਨਾਂ ਵਿੱਚ ਰੂੰ। ਸਾਡੀ ਸਾਉਣੀ ਸਾਡੀ ਹਾੜੀ, ਤੇਰੇ ਬੂਟਾਂ ਨੇ ਲਤਾੜੀ, ਖੌਰੇ ਤਾਂ ਹੀ ਸਾਡੇ ਖੇਤਾਂ ਵਿੱਚ ਉੱਗੇ ਚੰਗਿਆੜੀ। ਹੋ ਜਿਹੜੀ ਸਿਰਾਂ ਵੱਟੇ ਲਈ ਉਹ ਐਨੀ ਬੇਸਵਾਦੀ, ਕੋਈ ਸਾਲਾ ਸਾਨੂੰ ਵੀ ਤਾਂ ਦੱਸੇ ਕਿੱਥੇ ਵਸਦੀ ਆਜ਼ਾਦੀ। ਉਹ ਕਦੇ ਵੇਖਿਆ ਅਸੀਂ ਨਹੀਂ ਉਹਦਾ ਚੱਜ ਨਾਲ ਮੂੰਹ, ਹੋ ਜੀਹਤੋਂ ਸੁਣਿਆ ਨਹੀਂ ਜਾਂਦਾ, ਲੈ ਲਓ ਕੰਨਾਂ ਵਿੱਚ ਰੂੰ। ਹੋ ਜੀਹਤੋਂ ਸੁਣਿਆ ਨਹੀਂ ਜਾਂਦਾ, ਲੈ ਲਓ ਕੰਨਾਂ ਵਿੱਚ ਰੂੰ। ਇਹ ਜਿਹੜੇ ਦੋ ਸ਼ੇਰ ਕਹੇ ਨੇ ਪਹਿਲਾਂ ਤੇ ਬਾਅਦ ਦੇ ਵਿੱਚ, ਇਹ ਰਾਜ ਕਾਕੜੇ ਜੀ ਦੇ ਲਿਖੇ ਹੋਏ ਨੇ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਤੇ ਅੱਗੇ ਜਰੂਰ ਸ਼ੇਅਰ ਕਰ ਦਿਆ ਕਰੋ। ਕਹਿੰਦੇ ਬਰਸਾਤੀ ਡੱਡੂ ਲੰਘ ਗਿਆ, ਹੋ ਸਾਥੋਂ ਲੰਘ ਨਾ ਹੋਇਆ ਖਾਲ। ਹੋ ਜਿਉਂਦੇ ਵਸਦੇ ਰਹੋ ਪੰਜਾਬੀਓ, ਤੁਹਾਡਾ ਰਹਿਣਾ ਇਹੋ ਹਾਲ। ਤੇ ਮੇਰਾ WhatsApp number ਏ 99157 20346।